ਲੋਕ ਸਭਾ ਚੋਣਾਂ ਨੂੰ ਲੈ ਕੇ ਕਾਂਗਰਸ ਵਿੱਚ ਆਈ ਫੁੱਟ ਨਾਲ Akali-ਦਲ ਦੀ ਤਾਕਤ ਵਿੱਚ ਲਗਾਤਾਰ ਵਾਧਾ ਹੋ ਰਿਹਾ। ਬੀਤੇ ਦਿਨੀ ਕਾਂਗਰਸ ਤੋਂ ਅਸਤੀਫਾ ਦੇ ਚੁੱਕੇ ਸੀਨੀਅਰ ਲੀਡਰ ਗੁਰਵਿੰਦਰ ਬਾਲੀ Akali-ਦਲ ਵਿੱਚ ਸ਼ਾਮਲ ਹੋ ਗਏ ਨੇ। ਇਸ ਮੌਕੇ ਸੁਖਬੀਰ ਬਾਦਲ ਨੇ ਆਪ ਬਾਲੀ ਦੇ ਘਰ ਜਾ ਕੇ ਉਹਨਾਂ ਨੂੰ ਪਾਰਟੀ ਵਿੱਚ ਸ਼ਾਮਲ ਕੀਤਾ। ਇਸ ਮੌਕੇ ਮੀਡੀਆ ਦੇ ਰੂਬਰੂ ਹੁੰਦਿਆਂ ਬਾਦਲ ਨੇ ਕੈਪਟਨ ਉੱਤੇ ਤਿੱਖੇ ਤੰਜ ਕੱਸੇ। ਬਾਦਲ ਨੇ ਕਿਹਾ, ਕੈਪਟਨ ਅਮਰਿੰਦਰ ਅਜਿਹੇ ਨਖਿੱਧ ਮੰਤਰੀ ਨੇ ਜਿਹੜੇ ਪਾਰਟੀ ਦੇ ਕਿਸੇ ਵਰਕਰ ਜਾਂ ਲੀਡਰ ਨਾਲ ਕੋਈ ਸੰਪਰਕ ਨਹੀਂ ਰੱਖਦੇ। ਉਹਨਾਂ ਕਿਹਾ, ਕੈਪਟਨ ਪੰਜਾਬ ਦੇ ਅਜਿਹੇ ਪਹਿਲੇ ਮੰਤਰੀ ਨੇ ਜਿਹੜੇ ਆਪਣੇ ਘਰੋਂ ਬਾਹਰ ਹੀ ਨਹੀਂ ਨਿਕਲਦੇ।
ਮੈਂ ਅੱਜ ਸਰ ਗੁਰਵਿੰਦਰ ਸਿੰਘ ਬਾਲੀ ਜੀ, ਜੋ ਕਾਂਗਰਸ ਦੇ ਸਪੋਕਸਮੈਨ ਸੀ ਤੇ ਸੀਨੀਅਰ ਲੀਡਰ, ਜਿਨ੍ਹਾਂ ਨੇ 30-35 ਸਾਲ ਕਾਂਗਰਸ ਦੀ ਸੇਵਾ ਕੀਤੀ, ਕਾਫੀ ਵੱਡੀ ਪੋਸਟ ਤੇ ਸੇਵਾ ਕੀਤੀ, ਪੂਰੀ ਜ਼ਿੰਦਗੀ ਉਹਨਾਂ ਦੇ ਉੱਥੇ ਲਾਈ। ਪਰ ਜਿਵੇਂ ਕਾਂਗਰਸ ਕੋਈ ਬਾਲੀ ਵਾਰਸ ਨਹੀਂ, ਕੋਈ ਉੱਥੇ ਕਮਾਂਡ ਸਟਰਕਚਰ ਨਹੀਂ, ਕੋਈ ਵਰਕਰ ਦੀ ਕਦਰ ਨਹੀਂ, ਤੇ ਅੱਜ ਬਾਲੀ ਸਾਹਿਬ ਸ਼੍ਰੋਮਣੀ Akali-Dal ਸ਼ਾਮਲ ਕਰ ਰਹੇ ਤੇ ਮੈਨੂੰ ਬੜੀ ਖੁਸ਼ੀ ਹੈ ਕਿ ਸਾਡੀ ਪਾਰਟੀ ਨੂੰ ਅੱਜ ਬਹੁਤ ਬਲ ਮਿਲਿਆ। ਇੱਕ ਬਹੁਤ ਐਜੇ ਇਨਸਾਨ ਜਿਨ੍ਹਾਂ ਨੇ ਪੂਰੀ ਕਾਂਗਰਸ ਪਾਰਟੀ ਦੀ ਆਵਾਜ਼ ਬਣ ਕੇ ਕਾਂਗਰਸ ਪਾਰਟੀ ਦੀ ਵਿਊਜ਼ ਪ੍ਰੋਜੈਕਟ ਕਰਦੇ ਸੀ, ਪਰ ਉਹਨਾਂ ਨਾਲ ਬਹੁਤ ਜ਼ਿਆਦਾ ਬੇਇਨਸਾਫੀ ਹੋਈ ਹੈ ਤੇ ਇਸ ਕਰਕੇ ਮੈਂ ਅੱਜ ਉਹਨਾਂ ਨੂੰ ਪਾਰਟੀ ਸ਼ਾਮਲ ਕਰਕੇ ਉਹਨਾਂ ਸ਼ੋਰ ਕਰਦਾ ਕਿ ਉਹਨਾਂ ਨੂੰ ਪੂਰਾ ਮਾਨ ਸਨਮਾਨ ਦਿੱਤਾ ਜਾਊ। ਗੱਲ ਹੈ ਕਿ ਜਿਹੋ ਜਿਹੀ ਹਾਲਾਤ ਪੰਜਾਬ 'ਚ ਬਣੀ ਹੈ, ਜਿਹੋ ਜਿਹਾ ਨਖਿੱਧ ਮੁੱਖ ਮੰਤਰੀ ਪੰਜਾਬ ਦਾ ਹੈ, ਉਹਦੀ ਕੋਈ ਕਮਿਊਨੀਕੇਸ਼ਨ ਪੰਜਾਬ ਦੇ ਨਾ ਵਰਕਰ, ਕਾਂਗਰਸ ਦੇ ਵਰਕਰ ਨਾਲ ਹੈ, ਨਾ ਆਪਣੇ ਮੰਤਰੀਆਂ ਨਾਲ, ਨਾ ਪੰਜਾਬ ਦੇ ਲੋਕਾਂ ਨਾਲ ਹੈ। ਪਹਿਲਾ ਮੁੱਖ ਮੰਤਰੀ ਹੈ ਜਿਹੜਾ ਪੂਰੇ ਹਿੰਦੁਸਤਾਨ 'ਚ ਜਿਹੜਾ ਆਪਣੇ ਘਰੋਂ ਬਾਹਰ ਨਿਕਲੇ ਨਹੀਂ 2 ਸਾਲ। ਕਿਤੇ ਨਹੀਂ ਤੁਸੀਂ ਦੇਖੋਗੇ ਮੁੱਖ ਮੰਤਰੀ ਨੂੰ ਪੰਜਾਬ 'ਚ।
ਦੂਜੇ ਪਾਸੇ ਜੀ.ਐੱਸ. ਬਾਲੀ ਨੇ ਸੁਖਬੀਰ ਬਾਦਲ ਦਾ ਧੰਨਵਾਦ ਕਰਦਿਆਂ ਕੈਪਟਨ ਅਮਰਿੰਦਰ ਸਿੰਘ ਨੂੰ ਇੱਕ ਵਾਰ ਫੇਰ ਸਵਾਲਾਂ ਦੇ ਘੇਰੇ ਵਿੱਚ ਖੜਾ ਕਰਦਿਆਂ ਕਿਹਾ, ਜੋ ਮਾਨ ਸਨਮਾਨ ਸੁਖਬੀਰ ਬਾਦਲ ਨੇ ਉਹਨਾਂ ਨੂੰ ਉਹਨਾਂ ਦੇ ਘਰ ਆ ਕੇ ਦਿੱਤਾ, ਕੈਪਟਨ ਅਮਰਿੰਦਰ ਸਿੰਘ ਤੋਂ ਇਸ ਮਾਨ ਸਨਮਾਨ ਲਈ ਅਕਾਲੀ ਲੀਡਰ ਜਾਂ ਵਰਕਰ ਹਮੇਸ਼ਾ ਤਰਸਦੇ ਹੀ ਰਹਿੰਦੇ ਨੇ।
ਦੇਖੋ, ਮੈਂ ਤਾਂ ਇੰਨੀ ਗੱਲ ਕਹਾਂਗਾ ਕਿ ਅਮਰਿੰਦਰ ਸਿੰਘ ਸਾਹਿਬ ਫੇਲੂਅਰ, ਗਵਰਨਮੈਂਟ ਪੰਜਾਬ ਦੀ ਫੇਲ, ਅਮਰਿੰਦਰ ਸਿੰਘ ਸਾਹਿਬ ਨਾਕਾਮਯਾਬ, ਜਿਹੜੇ ਆਪਣੇ ਵਰਕਰ ਔਰ ਆਪਣੇ ਆਪਣੇ ਪਾਰਟੀ ਦੇ ਅਹੁਦੇਦਾਰ, ਮੈਨੂੰ ਅਮਰਿੰਦਰ ਸਿੰਘ ਜੀ ਨੇ ਹੀ ਸਪੋਕਸਮੈਨ ਬਣਾਇਆ ਸੀ। ਅੱਜ ਅਗਰ ਮੇਰੀ ਨਿਰਾਸ਼ਾ ਸੀ ਤੇ ਉਹਦੇ ਕਾਰਨ ਮੈਂ ਸਾਰੇ ਮੀਡੀਆ ਨੂੰ ਪਹਿਲੇ ਦੱਸ ਗਿਆ ਕਿ ਜਿਹੜੀ ਨਾਕਾਮ ਸਰਕਾਰ, ਲੋਕਾਂ ਨਾਲ ਧੋਖਾ ਜਿਹੜਾ ਅਮਰਿੰਦਰ ਸਿੰਘ ਜੀ, ਇਹ ਮੈਂ ਅੱਜ ਨਹੀਂ ਕਹਿ ਰਿਹਾ, ਮੈਂ ਪਿਛਲੇ 4 ਦਿਨ ਤੋਂ ਇਹ ਗੱਲ ਕਰ ਰਿਹਾ। ਲੋਕ ਮਾਰੂ ਸਰਕਾਰ ਜਿਹੜੀ ਹੈਗੀ ਹੈ, ਉਹ ਕਾਂਗਰਸ ਸਰਕਾਰ ਹੈ। ਵਰਕਰ ਨੂੰ ਮਾਰੀ ਜਿਹੜੀ ਸਰਕਾਰ ਹੈਗੀ ਹੈ, ਉਹ ਕਾਂਗਰਸ ਸਰਕਾਰ ਹੈ। ਕਾਂਗਰਸ ਨੂੰ ਜਿਹੜਾ ਹੈਗਾ ਇਹਨਾਂ ਨੇ ਜਿਹੜੇ ਬੰਦੇ ਬਿਠਾਏ ਕਾਂਗਰਸ ਭਵਨ 'ਚ, ਕਾਂਗਰਸ ਨੂੰ ਵੇਚ ਕੇ ਖਾ ਗਏ। ਮੈਂ ਅਮਰਿੰਦਰ ਸਿੰਘ ਜੀ ਨੂੰ 18 ਵਾਰੀ ਮਿਲਿਆ ਹੈਗਾ। 18 ਵਾਰੀ ਦੇ ਵਿੱਚੋਂ ਮੈਂ 9 ਵਾਰੀ ਅਮਰਿੰਦਰ ਸਿੰਘ ਜੀ ਨੂੰ 10 ਵਾਰੀ ਇਸ ਗੱਲ ਤੋਂ ਆਗਾਹ ਕਰਾਇਆ ਕਿ ਸਰਕਾਰ ਦੇ ਪੱਲੇ ਕੁਛ ਨਹੀਂ ਰਿਹਾ ਸਰ, ਸਰਕਾਰ ਦੇ ਲੋਕਾਂ ਦੀ, ਵਰਕਰਾਂ ਦੀ ਜਿਹੜੀ ਸੁਣਵਾਈ ਨਹੀਂ ਹੋ ਰਹੀ ਹੈਗੀ।
ਤੇ ਮੈਂ ਸੁਖਬੀਰ ਸਿੰਘ ਬਾਦਲ ਜੀ, ਅਕਾਲੀ ਦਲ ਦੇ ਅਧਿਅਕਸ਼, ਮੈਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ ਕਿ ਇੱਕ ਗਰੀਬ ਆਦਮੀ ਦੇ ਘਰ ਆ ਕੇ ਉਹਨਾਂ ਨੇ ਮੈਨੂੰ ਸਰੋਪਾ ਬਣਾਇਆ ਔਰ ਅਕਾਲੀ ਦਲ ਦੇ ਵਿੱਚ ਆਪਣਾ ਮਾਨ ਸਨਮਾਨ ਦਿੱਤਾ। ਅਮਰਿੰਦਰ ਸਿੰਘ ਸਾਹਿਬ, ਇਹੀ ਤਾਂ ਤੁਹਾਡੇ ਕੋਲੋਂ ਮੰਗਦੇ ਸੀ ਅਸੀਂ। ਅੱਜ ਕਾਂਗਰਸ ਦਾ ਵਰਕਰ ਵੀ ਜਿਹੜਾ ਹੈਗਾ ਤੁਹਾਡੇ ਕੋਲ ਮਾਨ ਸਨਮਾਨ ਹੀ ਮੰਗਦਾ ਸੀ। ਮੈਂ 2 ਸਾਲ ਤੱਕ ਤੁਹਾਨੂੰ ਅਗਾਹ ਕਰਾਂਦਾ ਰਿਹਾ, ਤੁਸੀਂ ਕਾਂਗਰਸ ਦਫ਼ਤਰ ਦੇ ਵਿੱਚ ਨਹੀਂ ਆਏ।
Chakde TV ਨਾਲ ਜੁੜੇ ਰਹਿਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲਿਓ।